ਸਰ, ਪ੍ਰੈਸ਼ਰ ਹੀ ਹੁੰਦਾ। ਵੇਖੋ, ਇੰਨੀ ਫੋਰਸ ਮੇਰੀ ਦੁਕਾਨ ਦੇ ਉੱਤੇ, ਮੇਰੇ ਉੱਤੇ ਆ ਗਿਆ, ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ? ਸਰ, ਠਠਿਆਰਾ ਮਹੱਲੇ ਚੱਲ ਜੋ, ਸ਼ਰੇਆਮ ਗੱਟੂ ਵਿਕ ਰਿਹਾ ਥਾਣਾ ਸਿਟੀ ਦੇ ਬਾਹਰ।
ਚਲੋ ਫਿਰ ਚੱਲੀਏ।
ਮੈਂ ਸਰ ਦੱਸੋ, ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ। ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ, 10 ਦਿਨ ਮੈਨੂੰ ਦਿਓ ਤੇ ਕੁਰਸੀ ਤੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ। ਗੱਲ ਕਰਿਓ ਐਸਐਚਓ ਸਾਹਿਬ, ਮੇਰੇ ਮੂੰਹੋਂ ਨਾ ਜ਼ਰੂਰੀ ਕੰਮ ਬੋਲਾਉਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਪਤਾ, ਇਹ ਛੱਡ ਦੋ ਗੱਲਾਂ, ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੌਣ ਕੌਣ ਵੇਚ ਰਿਹਾ।
ਨਹੀਂ, ਸਾਨੂੰ ਨਹੀਂ। ਪੁੱਛ ਰਹੇ ਆ ਜੀ।
ਉਹ ਨਹੀਂ ਸਰ, ਇਹ ਛੱਡੋ ਗੱਲ ਨੂੰ, ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ। ਪਬਲਿਕ ਕਿਉਂ ਨਾ ਬੋਲੇ?
ਬੋਲਣਾ ਚਾਹੀਦਾ।
ਪਬਲਿਕ ਦਾ ਰਾਈਟ ਹੈ ਬੋਲਣਾ। ਅੱਜ ਗਲਤ ਹੋ ਰਿਹਾ, ਤੁਸੀਂ ਚਲੋ ਚਲੋ, ਮੈਂ ਮੰਨਣਾ, ਐਸਐਸਪੀ ਸਾਹਿਬ ਨੂੰ ਮੈਂ ਚੈਲੰਜ ਕਰਨਾ ਹੈ। ਉਹਨਾਂ ਨੂੰ ਕਹੋ ਜੇ ਨਹੀਂ ਗੱਟੂ ਵਿਕਣਾ, ਸਟੇਟਮੈਂਟ ਦੇ, ਮੇਰੇ ਬਟਾਲੇ ਗੱਟੂ ਨਹੀਂ ਵਿਕਿਆ।
ਉਹਨੇ ਹੀ ਡਾਇਰੈਕਟ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੇ ਸਿਰ ਤੇ ਜੋੜੀ ਸਰਕੀ।
ਚਲੋ ਦੱਸੋ ਜੀ, ਕਿਹੜਾ ਵੇਚਦਾ? ਚਲੋ ਆਓ।
ਬਹੁਤ ਮੈਨੂੰ ਵੀ ਰੋਜ਼ ਆਉਂਦੀ ਸ਼ਾਇਦ ਜੇ ਤੁਸੀਂ ਆਪਣੇ ਗੱਲ ਇਹ ਹੈ।
ਵੇਖੋ ਬਾਊ ਜੀ, ਇੱਕ ਮਿੰਟ, ਤੁਸੀਂ ਵੀਡੀਓ ਪਾਉਂਦੇ ਕਿ ਸਾਨੂੰ ਸਾਰਾ ਪਤਾ ਹੈ ਹਨਾ, ਫਲਾਣਾ ਬੰਦਾ ਵੇਚਦਾ।
ਥਾਣੇ ਦੇ ਸਾਹਮਣੇ ਬਹੁਤ ਬਹੁਤ ਜ਼ਿਆਦਾ ਵੇਚਦਾ ਪਿਆ।
ਦੱਸੋ ਫਿਰ, ਚਲੋ ਆਓ, ਇਹ ਕਿਹੜੀ ਗੱਲ ਆ, ਅਸੀਂ ਤੁਹਾਡੀ ਹਾਜ਼ਰੀ 'ਚ ਚੈੱਕ ਕਰ ਲੈਂਦੇ ਆ, ਹੋ ਸਕਦਾ ਅਸੀਂ
ਜਦੋਂ ਸ਼ਹਿਰ ਦੇ ਤੁਹਾਡਾ ਵੀ ਫਰਜ਼ ਬਣਦਾ, ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ।
ਸਿਆਣੇ ਜੇ ਬਹੁਤ ਭਾਰਤੀ ਤੇ ਚਲੋ।
ਚਲੋ, ਪੁਲਿਸ ਇੰਨੀ ਹੈ ਤੁਹਾਡੇ ਕੋਲ।
ਚਲੋ, ਸਾਰਾ ਕੁਝ ਹੈਗਾ, ਪੁਲਿਸ ਨੂੰ ਸਾਰੀਆਂ ਗੱਲਾਂ ਦਾ ਨਹੀਂ
ਤੁਸੀਂ ਬਗੈਰ ਵਰਦੀ ਤੋਂ ਇਨਕੁਆਇਰੀਆਂ ਕਰਦੇ ਹੋ। ਤੁਸੀਂ ਬੰਦਾ ਭੇਜੋ।
ਕਈ ਵਾਰੀ ਨਹੀਂ ਪਤਾ ਲੱਗਦਾ, ਕੋਈ ਕਰਦਾ ਨਹੀਂ ਗੱਲ ਦਾ, ਤੁਹਾਨੂੰ ਪਤਾ, ਤੁਸੀਂ ਦੱਸੋ।
ਮੈਡਮ, 150 ਹਜ਼ਾਰ ਦਿਓ ਤੋਂ।
ਦੱਸੋ ਸਾਨੂੰ।
ਗੱਲ ਪਤਾ ਕੀ ਹੁੰਦੀ ਆ ਕਿ ਇਹ ਬੋਲੀ ਕੰਮ ਹੁੰਦਾ ਪੁਲਿਸ ਦਾ।
ਨਹੀਂ, ਸਾਰੇ ਕੰਮ ਪੁਲਿਸ ਦੇ ਨਹੀਂ ਹੁੰਦੇ।
ਚੈਕਿੰਗ ਕਰੋ।
ਦੇਖੋ, ਜਿਹੜੇ ਸਿਆਣੇ ਬਹੁਤ ਬੰਦੇ ਹੈਗੇ, ਉਹਨਾਂ ਦੇ ਵੀ ਹੁੰਦੇ ਆ।
ਤੁਹਾਨੂੰ ਇਨਫੋਰਮੇਸ਼ਨ ਦਿੱਤੀ ਆ।
ਚਲੋ ਦੱਸੋ ਫਿਰ, ਦੱਸੋ, ਅਸੀਂ ਜਾਈਏ।
ਬਟਾਲੇ ਸ਼ਹਿਰ 'ਚ ਤੁਸੀਂ ਕੋਠਿਆਂ ਦੇ ਉੱਤੇ ਜਾ ਕੇ ਚੈਕਿੰਗ ਕਰੋ ਜੀ।
ਕੀ?
ਕੋਠਿਆਂ ਦੇ ਉੱਤੇ।
ਕਿੰਨਾ ਦੇ ਕੋਠਿਆਂ ਦੇ ਜੀ, ਦੱਸੋ।
ਜਿੱਥੇ ਗੁੱਡੀ ਜਾਂਦੀ ਹੈ, ਹੁਣ ਇਹ ਦੇਖ ਤੱਕ ਹਵਾ ਚੱਲ ਪਈ ਦੇਖੋ ਕਿੰਨੀ ਗੁੱਡੀ ਜਾਂਦੀ ਕੋਈ ਮੈਂ ਲੋਕ ਯਾਦ ਮੈਨੂੰ ਪੁਲਿਸ ਚ ਭਰਤੀ।
ਜੀ, ਦੱਸੋ ਤੁਸੀਂ ਕਿੰਨਾ ਦੇ ਜਾਈਏ? ਅਸੀਂ ਤਾਂ ਤੁਹਾਨੂੰ ਪੁੱਛ ਰਹੇ ਵੀ ਦੱਸੋ ਕਿੱਥੇ ਜਾਈਏ।
ਹਾਂਜੀ ਸਰ।
ਮੈਂ ਜ਼ਰੂਰ ਆਉਂਦਾ।
ਹਾਂਜੀ ਹਾਂਜੀ ਹਾਂਜੀ, ਬੋਲੋ ਸਰ।
ਮੈਨੂੰ ਪੁਲਿਸ ਕਰੋ, ਮੈਂ ਜਿੰਨਾ ਕੋਲ ਭਾਜੀ ਭਾਜੀ ਪਈ।
ਕੀ ਗੱਲ ਹੋਈ ਹੈ? ਕੀ ਕੀ ਗੱਲ ਹੋ ਗਈ ਸਰ?
ਗੱਲ ਕੁਛ ਨਹੀਂ ਹੋ ਗਈ ਜੀ।
ਉਹ ਕਹਿੰਦੇ ਸਾਨੂੰ ਮਾਰ ਕੇ ਦੱਸੋ।
ਸਾਨੂੰ ਅਸੀਂ ਕਿੱਥੇ ਨਹੀਂ ਜਾਂਦੇ, ਅਸੀਂ ਜਾ ਕੇ ਚੈੱਕ ਕਰ ਲਈਏ।
ਸਰ, ਅਸੀਂ ਤੁਹਾਡੀ ਜਾਨ ਦੀ ਤੇ ਗੱਲ ਕੀਤੀ ਨਹੀਂ, ਇਹ ਤੇ ਬੇਨਤੀ ਕੀਤੀ ਐਸਐਸਪੀ ਸਾਹਿਬ ਨੇ ਇੱਕ।
ਨਹੀਂ ਨਹੀਂ।
ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਹਾਲ, ਉਦੋਂ ਵੀ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਕਿ ਸਰ, ਬਟਾਲੇ 'ਚ ਗੱਟੂ ਬਹੁਤ ਵਿਕ ਰਿਹਾ ਜੀ, ਅੱਜ ਵੀ ਵਿਕ ਰਿਹਾ। ਅਗਰ ਤੁਸੀਂ ਕਹਿੰਦੇ ਵੀ ਹੋ, ਵੇਖੋ, ਅੱਜ ਵੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਲਈ ਆਏ ਹੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕ ਰਿਹਾ, ਆਪਾਂ ਡਰੋਨ ਚਲਾਈਏ ਸ਼ਹਿਰ 'ਚ।
ਉਹ ਇੱਕ ਮਿੰਟ ਜੀ।
ਸਰ, ਪ੍ਰੈਸ਼ਰ ਹੀ ਹੁੰਦਾ। ਵੇਖੋ, ਇੰਨੀ ਫੋਰਸ ਮੇਰੀ ਦੁਕਾਨ ਦੇ ਉੱਤੇ, ਮੇਰੇ ਉੱਤੇ ਆ ਗਿਆ, ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ?
ਅਸੀਂ ਤੁਹਾਨੂੰ ਮਾੜੀ ਗੱਲ ਹੀ ਕਹੀ ਕਿਸੇ ਨੇ?
ਸਰ, ਦੇਖੋ।
ਇੱਕ ਮਿੰਟ, ਮੇਰੀ ਵੀ ਸੁਣ ਲਓ ਜੀ।
ਦੱਸੋ।
ਤੁਹਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ। ਤੁਸੀਂ ਵੀਡੀਓ ਪਾਈ ਆ ਵੀ ਸ਼ਹਿਰ 'ਚ ਸ਼ਰੇਆਮ ਵਿਕ ਰਿਹਾ।
ਹਾਂ। ਵਿਕ ਰਿਹਾ।
ਅਸੀਂ ਚਲੋ ਅਸੀਂ
ਸਰ, ਜੇ ਨਹੀਂ ਵਿਕ ਰਿਹਾ, ਆਪਾਂ ਐਤਵਾਰ ਡਰੋਨ ਚਲਾ ਦਿੰਦੇ, ਲੋਕਾਂ ਦੇ ਘਰਾਂ 'ਚ ਗੱਟੂ ਨੇ।
ਉਹ ਵੀ ਚੱਲ ਪੂ, ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ।
ਸਰ, ਠਠਿਆਰਾ ਮਹੱਲੇ ਚੱਲ ਜੋ, ਸ਼ਰੇਆਮ ਗੱਟੂ ਵਿਕ ਰਿਹਾ ਥਾਣਾ ਸਿਟੀ ਦੇ ਬਾਹਰ।
ਚਲੋ ਫਿਰ ਚੱਲੀਏ।
ਮੈਂ ਸਰ ਦੱਸੋ, ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ।
ਚਲੋ।
ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ, 10 ਦਿਨ ਮੈਨੂੰ ਦਿਓ ਤੇ ਕੁਰਸੀ ਤੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ। ਗੱਲ ਕਰਿਓ।
ਕੋਈ ਨਹੀਂ, ਲੈ ਲਓ ਫਿਰ।
ਦੇਖੋ, ਇਹ ਤਾਂ ਮੈਂ ਤੁਹਾਨੂੰ ਨਹੀਂ ਗੱਲੇ ਸਰ।
ਇੱਕ ਬੰਦਾ ਪ੍ਰਧਾਨ ਮੰਤਰੀ ਬਣਿਆ ਸੀਗਾ ਪਿੱਛੇ
ਦੇਖੋ, ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ। ਪਿਛਲੇ ਸਾਲ ਹਿਮਾਂਸ਼ੂ ਅਗਰਵਾਲ ਜੀ ਡੀਸੀ ਸੀ, ਇੱਥੇ ਬੜੇ ਪੱਤਰਕਾਰ ਹੈਗੇ ਨੇ, ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਵੇਖਦੇ ਹੋਣਗੇ। ਸਭ ਨੇ ਖਬਰ ਲਾਈ ਸੀ, ਅੱਡੇ ਚੱਲ ਪਏ ਡੋਰਾਂ ਲਾਉਣ ਵਾਲੇ। ਐਤਕੀ ਕਿਉਂ ਨਹੀਂ ਚੱਲੇ? ਕਿਉਂਕਿ ਗੱਟੂ ਵਿਕ ਰਿਹਾ ਸ਼ਰੇਆਮ ਬਟਾਲੇ ਸ਼ਹਿਰ ਦੇ ਸਰ ਗੱਟੂ ਵਿਕ ਰਿਹਾ।
ਤੁਸੀਂ ਹੁਣ ਸਾਨੂੰ, ਉਹ ਭਾਈ ਸਾਹਿਬ, ਤੁਸੀਂ ਹੁਣ ਸਾਨੂੰ ਕੋਈ ਦੱਸਦੇ ਜੇ ਕਿਹੜਾ ਵੇਚ ਰਿਹਾ, ਚਲੋ ਚੱਲੀਏ, ਕਿ ਨਹੀਂ ਦੱਸਣਾ ਜੀ?
ਸਰ, ਗੱਲ ਨਹੀਂ ਸਮਝੇ। ਮੈਂ ਤੁਹਾਨੂੰ ਕਿਦੋਂ ਦੱਸਾਂਗਾ, ਮੈਨੂੰ ਦੱਸੋ।
ਮੈਂ ਜਿਹੜਾ ਮੇਰੇ ਸਵਾਲ ਦਾ ਜਵਾਬ ਦਿਓ।
ਤੁਹਾਡਾ ਥਾਣਾ ਸਿਟੀ ਦੇ ਸਾਹਮਣੇ ਗਲੀ ਆ ਸਰ, ਅੰਦਰ ਸਾਰੇ ਵਿਕਣ ਡਿਆ ਜੀ, ਅੰਦਰ ਸਾਰੇ ਵਿਕਣ ਡਿਆ ਥਾਣੇ ਸਿਟੀ ਦੇ ਬਾਹਰ।
ਮੈਂ ਆਖਿਆ ਜੀ ਸਾਰਾ ਥਾਣਾ, ਸਾਰਾ ਥਾਣਾ ਦੱਸੋ, ਦੱਸੋ ਕਿਹੜਾ ਆ, ਦੱਸੋ, ਬੋਲੋ, ਦੱਸੋ ਕਿਹੜਾ, ਅਸੀਂ ਜਾਈਏ, ਦੱਸੋ।
ਸਰ, ਮੈਂ ਨਾ ਮੇਰੇ ਮੂੰਹ ਤੋਂ ਨਾਂ ਲੈਣ ਦਿਓ, ਤੁਹਾਨੂੰ ਨਹੀਂ ਪਤਾ, ਦੱਸੋ ਤੁਸੀਂ।
ਨਹੀਂ ਪਤਾ ਤਾਂ ਹੀ ਤੁਹਾਨੂੰ ਪੁੱਛਣ ਆਏ,
ਲੈ ਦੱਸੋ, ਹੈ ਕੋਈ ਗੱਲ?
ਸਾਨੂੰ ਮੋਦੀ
ਸਰ ਵੇਖੋ,
ਤਾਂ ਹੀ ਤੁਹਾਨੂੰ ਪੁੱਛਣ ਆਏ ਆ,
8 ਦੀ ਡਿਊਟੀ ਦੇ ਦਿਓ।
ਮੈਂ ਇੱਥੇ ਇੱਕ ਮਿੰਟ, ਇੱਥੇ ਪਬਲਿਕ
ਤਾਂ ਹੀ ਤੁਹਾਨੂੰ ਪੁੱਛਣ ਆਏ ਆ।
ਜੇ ਜਿਹੜੀ ਤੁਹਾਨੂੰ ਨੌਲੇਜ ਆ, ਜਿੰਨਾ ਤੁਹਾਨੂੰ ਪਤਾ ਹੈ, ਤੁਸੀਂ ਦੱਸਣ ਚ ਕੀ ਹੈ?
ਆਂਦੀ ਹੈ, ਗੱਟੂ ਵਿਕਦਾ ਪਿਆ।
ਜੇ ਤੁਸੀਂ ਦੱਸ ਤਾਂ ਦਿਓ।
ਭਾਜੀ, ਲੋਕੀ ਦੱਸਦੀ ਆ ਕੇ ਬੋਝ 1400 ਰੁਪਏ ਕਿਲੋ ਨਹਿਰੂ ਗੱਟੂ ਲੈ ਕੇ ਆਏ ਆ।
ਸ਼ਰੇਆਮ ਕਹਿ ਦਿੰਦੇ ਆ
ਪਰ ਦੱਸੋ ਨਾ ਕੌਣ ਵੇਚਦਾ, ਪਤਾ ਤਾਂ ਲੱਗੇ।
ਸਰ, ਜਿਹੜੇ ਉੱਥੇ ਦੁਕਾਨਦਾਰ ਆ, ਰੈਡੀਮੇਡ ਵਾਲਾ ਵੇਚਣ ਡਿਆ, ਨਾਈ ਵੇਚਣ ਡਿਆ, ਦੋਧੀ ਵੇਚਣ ਡਿਆ, ਸਾਰੀ ਦੁਨੀਆ ਉਧਰ ਵੇਚਣ ਡਈ ਹੈ।
ਜੁੱਤੀਆਂ ਵਾਲਾ।
ਤੇ ਇਹਦਾ ਨਾਂ ਹੈਗਾ?
ਅਗਰ ਐਸਐਚਓ ਸਾਹਿਬ, ਮੇਰੇ ਮੂੰਹੋਂ ਨਾ ਜ਼ਰੂਰੀ ਬੁਲਾਉਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਪਤਾ, ਇਹ ਛੱਡ ਦੋ ਗੱਲਾਂ, ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੌਣ ਕੌਣ ਵੇਚ ਰਿਹਾ।
ਨਹੀਂ, ਸਾਨੂੰ ਨਹੀਂ ਪਤਾ, ਤੁਹਾਨੂੰ ਪੁੱਛਣ ਡਏ ਆ, ਤੁਹਾਨੂੰ ਪੁੱਛ ਰਹੇ ਆ, ਤੁਹਾਨੂੰ ਪੁੱਛ ਰਹੇ ਆ ਜੀ।
ਉਹ ਨਹੀਂ ਸਰ, ਇਹ ਛੱਡੋ ਗੱਲ ਨੂੰ, ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ।
ਠੀਕ ਹੈ ਜੀ। ਹਾਂ, ਨਹੀਂ ਬੋਲੇ, ਨਹੀਂ ਬੋਲਣਾ ਚਾਹੀਦਾ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ।
ਪਬਲਿਕ ਕਿਉਂ ਨਾ ਬੋਲੇ? ਪਬਲਿਕ ਦਾ ਰਾਈਟ ਆ ਬੋਲਣਾ। ਅੱਜ ਗਲਤ ਹੋ ਰਿਹਾ, ਤੁਸੀਂ ਚਲੋ ਚਲੋ, ਮੈਂ ਮੰਨਣਾ ਐਸਐਸਪੀ ਸਾਹਿਬ ਨੂੰ ਮੈਂ ਚੈਲੰਜ ਕਰਨਾ, ਉਹਨਾਂ ਨੂੰ ਕਹੋ ਜੇ ਨਹੀਂ ਗੱਟੂ ਵਿਕਣਾ, ਸਟੇਟਮੈਂਟ ਦੇ, ਮੇਰੇ ਬਟਾਲੇ ਗੱਟੂ ਨਹੀਂ ਵਿਕਿਆ, ਸਟੇਟਮੈਂਟ ਦੇਣ।
ਆਰਾਮ ਨਾਲ, ਆਰਾਮ ਨਾਲ ਗੱਲ, ਮੈਂ ਵੀ ਆਰਾਮ ਨਾਲ ਗੱਲ,
ਸਰ, ਮੈਂ ਦੇਖੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰਨ ਦੇ ਹੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ
ਮੋਦੀ ਇੰਨੇ ਬੰਦੇ ਪ੍ਰੈਸ਼ਰ ਮੋੜ ਆਏ ਆ ਸਾਡੇ ਵਿੱਚ, ਇੰਨੇ
ਆਰਾਮ ਨਾਲ ਗੱਲ ਕਰ ਰਹੇ ਹਾਂ,
ਮੈਂ ਵੀਡੀਓ ਕਿਉਂ ਪਾਈ।
ਇੰਨੇ
ਆਰਾਮ ਨਾਲ ਗੱਲ ਕਰ ਰਹੇ
ਨਹੀਂ, ਇੱਕ ਮਿੰਟ ਸਰ, ਮੇਰੀ ਵੇਖੋ,
ਬੰਦੇ ਪ੍ਰੈਸ਼ਰ ਮੋੜ ਆਏ ਆ,
ਹਾਂ, ਆਰਾਮ ਨਾਲ
ਮੈਂ
ਸਾਡੀ
ਗੱਲ ਕਰ ਰਹੇ ਹਾਂ,
ਇੱਕ ਮਿੰਟ
ਸ਼ਹਿਰ 'ਚ ਵੈਲਿਊ ਆ।
ਆਰਾਮ ਨਾਲ ਗੱਲ ਕਰ ਰਹੇ ਹਾਂ, ਆਰਾਮ ਨਾਲ।
ਸਰ, ਦੇਖੋ, ਮੈਂ ਵੀਡੀਓ ਪਾਈ, ਮੈਂ ਉਹਦੇ 'ਚ ਇੱਕ ਬੇਨਤੀ ਕੀਤੀ, ਮੈਂ ਇੱਕ ਬੇਨਤੀ ਕੀਤੀ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਵੀਡੀਓ ਤੇ ਅਗਰ ਪੁਲਿਸ ਨੂੰ ਇੰਨਾ ਔਖਾ ਹੈ, ਸਾਹਮਣੇ ਆ ਸਟੇਟਮੈਂਟ ਦੇਣ ਐਸਐਸਪੀ ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਪਾਓ ਜਿਹੜਾ ਤੁਹਾਡਾ ਰਾਈਟ ਆ, ਤੁਹਾਡਾ ਰਾਈਟ ਆ, ਪਾਓ, ਕਰੋ। ਮੈਂ ਤਾਂ ਤੁਹਾਨੂੰ ਪੁੱਛਣ ਦੇ, ਦੱਸੋ ਕਿੱਥੇ ਜਗ੍ਹਾ ਹੈ ਜਾਈਏ।
ਉਹ ਮੋਦੀ, ਮੈਂ ਤਾਂ ਹਵਾਲਾ ਤੇ ਆਇਆ, ਕੋਠੇ ਤੇ ਚੱਲਦੇ ਆ।
ਸਰ, ਇਸੇ ਤਰ੍ਹਾਂ, ਇੱਕ ਮਿੰਟ, ਇਸੇ ਤਰ੍ਹਾਂ ਹੀ ਆਪਾਂ ਨਸ਼ੇ 'ਚ ਵੀ ਜੇ ਕਿਤੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ।
ਪਬਲਿਕ ਨੂੰ ਪੁੱਛਣ ਆਏ ਆ, ਪਬਲਿਕ ਨੂੰ ਪੁੱਛਣ ਆਏ ਆ।
ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨ ਆ ਗਏ।
ਮੈਂ ਕਿਹਾ ਜੀ ਪਬਲਿਕ ਨੂੰ ਪੁੱਛਣ ਆਏ ਆ, ਦੱਸੋ।
ਸਰ, ਇਹ ਪੁੱਛਣਾ ਨਹੀਂ ਹੁੰਦਾ। ਪੁੱਛਣ ਵਾਸਤੇ ਐਸਐਸਪੀ ਸਾਹਿਬ ਮੈਨੂੰ ਫੋਨ ਕਰਦੇ ਕਿ ਖੋਲਦਾ ਜਾਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਕੋਲ ਆਫਿਸ ਆਓ।
ਅਸੀਂ ਚੱਲ ਕੇ ਆਏ, ਤੁਸੀਂ ਉੱਥੇ ਜਾਓ, ਅਸੀਂ ਤੁਹਾਡੇ 100 ਕਿੱਥੋਂ ਆਇਆ?
ਉਹ ਨਹੀਂ ਸਰ, 100 ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਕੋਲ ਪੁਲਿਸ ਕਿਉਂ ਆ ਗਈ?
100 ਬੰਦਾ ਕਿਹੜਾ ਆ ਗਿਆ, ਦੱਸੋ।
ਤੁਸੀਂ ਤੇ ਡਰਾਉਂਦੇ ਹੋ ਕਿ ਪਬਲਿਕ ਤੁਹਾਡਾ ਸਾਥ ਹੀ ਨਾ ਦੇਵੇ।
ਇਹ ਗੱਲ ਗਲਤ ਆ।
ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ ਸਰ, ਜੇ ਵਿਲਿੰਗ ਪਾਵਰ ਤੁਹਾਡੀ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ, ਤੁਹਾਡੇ ਠਠਿਆਰਾ ਮਹੱਲਾ, ਸ਼ਰੇਆਮ ਉੱਥੇ ਗੱਟੂ ਰੱਖ ਕੇ ਵੇਚਣ ਦੇ ਜੇ।
ਯਾਰ ਦੱਸੋ ਸਾਨੂੰ, ਅਸੀਂ ਜਾਵਾਂਗੇ। ਹੈਗੀ ਆ। ਕਿਹੜੀ ਗਲੀ 'ਚ, ਦੱਸੋ ਸਾਨੂੰ। ਠੀਕ ਹੈ ਜੀ। ਮੈਂ ਕਿਹਾ ਜੀ ਕੋਈ ਨਹੀਂ, ਹੁਣੇ ਉੱਥੇ ਚੱਲੇ ਆ, ਦੱਸੋ ਸਾਨੂੰ ਨਾਂ ਦੱਸੋ।
ਮੈਂ ਕਿਹਾ ਸਰ, ਤੁਸੀਂ ਪਾਓ ਤੇ ਸਹੀ, ਤੁਸੀਂ ਤੇ ਮੈਨੂੰ ਹੀ ਫਸਾਣ ਆ ਗਏ ਕਿ ਤੂੰ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ, ਤੁਸੀਂ ਤੇ ਮੈਨੂੰ ਇਹ ਕਰਨ ਦੇ ਹੋ।
ਮੈਂ ਤੁਸੀਂ ਦੱਸੋ ਨਾ। ਉਹ ਹੌਸਲੇ ਹੌਸਲੇ ਨਾਲ ਬੋਲ, ਅਸੀਂ ਨਹੀਂ ਕਿਹਾ, ਹੌਸਲੇ ਨਾਲ ਗੱਲ,
ਜੇ ਤੇ ਤੂੰ ਆਪਣੇ ਮੂੰਹ ਨਾਲ ਹੀ ਕਰੀ ਜਾਂਦੇ ਨਾ, ਤੈਨੂੰ
ਨਾ ਸਰ,
ਜੋ ਮਰਜ਼ੀ ਬੋਲੀ
ਕੋਈ ਕਹਿ
ਨਾ, ਬਿਲਕੁਲ ਨਹੀਂ
ਜਾਓ,
ਕਿਸੇ ਨੇ?
ਸਰ, ਬਿਲਕੁਲ।
ਜੋ ਮਰਜ਼ੀ ਬੋਲੀ ਜਾਓ,
ਦੇਖੋ, ਨਸ਼ਾ ਮੈਂ 10 ਦਿਨਾਂ 'ਚ ਬੰਦ ਕਰਾ ਕੇ ਦਿਖਾ ਦਾਂਗਾ
ਮੋਦੀ 100 ਬੰਦਾ ਆਇਆ ਮਾਰ।
ਕਰਾ ਦਿਓ, ਕਰਾ ਕਰਾ ਦਿਓ।
ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ।
ਮੈਂ ਕਿਹਾ ਕਰਾ ਦਿਓ।
ਜਾਇਜ਼ ਆ ਨਾ, ਜੇ ਤੁਹਾਨੂੰ ਰਾਈਟ ਹੈ ਨਾ ਤਾਂ ਤੁਹਾਨੂੰ ਦੱਸਣ ਦਾ ਵੀ ਰਾਈਟ ਆ ਆਪਣਾ।
ਸਰ ਵੇਖੋ, ਜੇ ਨਹੀਂ ਸਰ ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point ਕੁਐਸਚਨ ਹੈ ਤੁਹਾਡੇ ਕੋਲ।
ਅਸੀਂ ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ ਦੱਸੋ ਫਿਰ
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਉਹਦੇ ਕੁਰਸੀ ਤੇ ਬਾਹਰ ਤੁਹਾਨੂੰ ਅੱਜ
ਅਸੀਂ ਜਾਣਦੇ ਆ। ਜੇ ਅਸੀਂ ਨਾ ਹੌਲੀ ਹੌਲੀ, ਜੇ ਅਸੀਂ ਨਾ
ਇੱਕ ਮਿੰਟ ਸਰ, ਤੁਹਾਨੂੰ
ਅੱਠ ਦਿਨ ਦਾ ਮੈਨੂੰ ਐਸਾ
ਜਾਵਾਂਗੇ ਤਾਂ ਗੱਲ ਕਰਿਓ।
ਇੱਕ ਮਿੰਟ, ਇੱਕ ਮਿੰਟ, ਇੱਕ
ਬਣਾਓ।
ਇਹ ਹੋ ਗਈ ਆ।
ਮਿੰਟ, ਛੱਡੋ ਗੱਲ। ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਬਣਾਓ ਬਣਾਓ।
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ ਨਹੀਂ ਫੜੇ, ਕੱਲ ਫੜੇ।
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, 400 ਪੇਟੀ ਇੱਥੇ ਬਟਾਲੇ 'ਚ ਵਿਕਣ ਦੀ ਅੱਜ ਦੀ ਡੇਟ 'ਚ ਵੀ।
ਭਾਜੀ ਫਿਰ ਦੱਸੋ ਨਾ, ਫਿਰ ਦੱਸੋ, ਅਸੀਂ ਤਾਂ ਕਹਿੰਦੇ ਦੱਸੋ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਕਿਉਂ ਨਹੀਂ? ਜੇ ਲਿਖ ਕੇ ਦੇ ਦਿਓ, ਜਿਹਦੇ ਨਾਂ ਹੈਗੇ ਦੱਸ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ ਬੋਲਿਆਂ ਨੂੰ ਸਰ, ਬੋਲਿਆ ਜ਼ਿਆਦਾ ਸਾਰੀ
ਆਂਦਾ ਮੈਂ ਬੋਲ ਨਹੀਂ ਉਹ ਬੋਲਣਾ,
ਬੋਲ ਜੀ ਤੇਰੀ ਸਿਆਸਤ
ਦੁਨੀਆ ਅੱਗੇ ਬੋਲਣ ਡਿਆ।
ਫਿਰ ਦੱਸੋਗੇ ਤਾਂ ਹੀ ਹੈ ਨਾ।
ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ, ਮੈਂ
ਇਹ ਯਾਰ ਬੰਦੇ ਪੰਜ ਹੈ।
ਉਹ ਛੋਟੇ ਜੀ, ਗੁਹਾਰ ਲਾਉਣਾ ਤੇਰਾ ਰਾਈਟ ਹੈ, ਲਾ ਤੂੰ, ਕੋਈ ਗੱਲ ਨਹੀਂ, ਪਰ ਫਿਰ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਦੱਸ ਦਿਓ।
ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ ਨਾ, ਮੈਂ ਗੁਹਾਰ ਲਾ ਦੇ। ਮੈਂ ਚਾਹਨਾ ਕਿ ਆਹ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਆ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋ ਨੇ? ਹਲੋ, ਆ ਲੂਥਰਾ ਸਾਹਿਬ ਇੱਕ ਪ੍ਰੈਸ ਵਾਲੇ ਨੇ।
ਕਹਿ ਫਿਰ ਕਹਿ ਦੇ ਵੀ ਮੈਨੂੰ ਨਹੀਂ ਪਤਾ ਜੀ।
ਕਿਉਂ ਕਹੀਏ ਇਹ
ਲੂਥਰਾ ਸਾਹਿਬ, ਇੱਕ ਮਿੰਟ ਆਇਓ ਇੱਧਰ।
ਮੈਂ ਆ ਗਿਆ, ਮੈਂ ਵਿੱਚ ਨਹੀਂ ਆਉਣਾ, ਵਿੱਚ ਨਹੀਂ ਆਉਣਾ।
ਇੱਕ ਮਿੰਟ ਲੂਥਰਾ ਸਾਹਿਬ, ਇੱਕ ਮਿੰਟ ਲੂਥਰਾ ਸਾਹਿਬ, ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਐ ਵਾਲੀ?
ਇੱਕ ਮਿੰਟ।
ਕੀਤੀ।
ਹਾਂਜੀ, ਗਲਾ ਵੱਢਿਆ ਗਿਆ ਉਹਦੇ ਬੰਦੇ ਦਾ। ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ, ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ, ਤੁਸੀਂ ਕਹਿੰਦੇ ਹੋ?